ਰਾਤ ਨੂੰ ਮੇਰੇ ਲਵੇ ਲੱਗਣ ਲੱਗ ਜੂਗਾ, ਦਿਨੇ ਐ ਬੋਲਦਾ ਹੁੰਦਾਗਾ ਜਿਵੇਂ ਲਾੜ ਸਾਹਿਬ ਲੱਗਿਆ ਹੁੰਦਾ ਇਹ।
ਉਹ ਯਾਰ, ਗੱਲ ਵੀ ਸੁਣ ਲਿਆ ਕਰ ਕਿਸੇ ਟਾਈਮ ਟਕਾਈ ਨਾਲ।
ਕੀ ਸੁਣਾ ਤੇਰੀ ਗੱਲ ਮੈਂ, ਹੈ? ਉਦੋਂ ਬੀਬੀ ਸਾਹਮਣੇ ਐਵੇਂ ਆਕੜਾਂ ਕਰ ਕਰਦਾ, ਹੁਣ ਮਿੰਟਾਂ 'ਚ ਥੱਪੜ ਧਰ ਦੇਣਾਗਾ। ਰਾਤ ਨੂੰ ਤੂੰ ਮੇਰੇ ਲਵੇ ਲੱਗ ਲੱਗ ਸਵਾਦ ਲੈਣਾ, ਪਰਾਂ ਹੋ ਜਾ ਤੂੰ। 3600 ਫਿਰਦੇ ਤੇਰੇ ਵਰਗੇ, ਜਿਹਨੂੰ ਮਰਜ਼ੀ ਹਾਂ ਕਰਦਾ ਮੈਂ।
ਉਹ ਮੈਥੋਂ ਥੱਪੜ ਨਾ ਖਾ ਲਈਂ ਕਿਤੇ ਯਾਰ ਤੂੰ। ਉਹ ਮੈਂ ਤੈਨੂੰ ਐਂ ਕਹਿੰਦਾ ਸੀ, ਦੇਖ, ਜਿਨ੍ਹਾਂ ਨਾਲ ਆਪਣਾ ਵਿਆਹ ਹੋਇਆ ਸੀ ਨਾ, ਦੇਖ।
ਆਪਣਾ ਕਿਹਦੇ ਨਾਲ ਵਿਆਹ ਹੋਇਆ ਸੀ? ਆਪਣਾ ਤਾਂ ਦੋਵਾਂ ਦਾ ਹੀ ਹੋਇਆ ਸੀਗਾ।
ਉਹ ਯਾਰ, ਮੈਂ ਐਂ ਨਹੀਂ ਕਹਿੰਦਾ, ਜਿਹੜੇ ਸਾਲ 'ਚ ਆਪਣਾ ਵਿਆਹ ਹੋਇਆ ਸੀਗਾ, ਜਿਨ੍ਹਾਂ ਦੇ ਵਿਆਹ ਉਦੋਂ ਹੋਏ ਸੀ, ਦੇਖ, ਸਾਰਿਆਂ ਕੋਲ, ਕਿਸੇ ਕੋਲ ਇੱਕ ਜਵਾਕ ਆ, ਕਿਸੇ ਕੋਲ ਦੋ ਜਵਾਕ ਨੇ, ਆਪਣੇ ਕੋਲ ਦੇਖ ਇੱਕ ਵੀ ਨਹੀਂ ਹੈਗਾ।
ਲੈ ਪਰ ਇਹ 'ਚ ਆਪਣੀ ਥੋੜੀ ਕੋਈ ਗਲਤੀ, ਕਿਸੇ ਕੋਲ ਇੱਕ ਹੋਵੇ ਚਾਹੇ ਦੋ ਹੋਵੇ, ਆਪਣੀ ਤਾਂ ਕੋਈ ਗਲਤੀ ਨਹੀਂ ਇਹਦੇ 'ਚ।
ਆਪਣੀ ਗਲਤੀ ਤਾਂ ਨਹੀਂ ਹੈਗੀ, ਪਰ ਤੇਰੀ ਗਲਤੀ ਤਾਂ ਹੈਗੀ ਆ।
ਮੇਰੀ ਕੀ ਗਲਤੀ ਆ?
ਉਹ ਹੁਣ ਤੈਨੂੰ ਕੀ ਦੱਸਾਂ, ਦੇਖ, ਆਪਾਂ ਐਂ ਕਰਦੇ ਆ ਯਾਰ, ਹੁਣ ਬਹੁਤ ਟਾਈਮ ਹੋ ਗਿਆ ਆਪਣੇ ਵਿਆਹ ਨੂੰ। ਆਪਾਂ ਦੇਖ ਯਾਰ ਹੁਣ ਜਵਾਕ ਲੈ ਲੈਂਦੇ ਆ।
ਆਪਾਂ ਕਿਸੇ ਦੇ ਜਵਾਕ ਕਰਨਾ ਲੈ ਕੇ ਕੀ ਕਰਨਾ? ਆਪਾਂ ਨੂੰ ਨਹੀਂ ਲੋੜ ਹੈਗੀ ਕਿਸੇ ਜਵਾਕਾਂ ਜਵੂਕਾਂ ਦੀ।
ਉਹ ਕਿਸੇ ਦੇ ਜਵਾਕ ਦੀ ਗੱਲ ਨਹੀਂ ਕਰਦਾ।
ਹਾਂ।
ਮੈਂ ਆਪਣੇ ਦੋਨਾਂ ਦਾ ਜਵਾਕ ਕਹਿਣਾ।
ਆਪਣੇ ਜਵਾਕ ਕਿੱਥੋਂ ਮਿਲਣਗੇ?
ਚੀਮੇ ਵਾਲੇ ਮੇਲੇ ਤੋਂ ਮਿਲਣਗੇ, ਉੱਥੋਂ ਲਿਆਉਣਾ ਜਾ ਕੇ।
ਫਿਰ ਲੈ ਆਈਂ, ਫਿਰ ਇਹਦੇ 'ਚ ਪੁੱਛਣ ਦੀ ਕੀ ਲੋੜ ਆ? ਅੱਗੇ ਜਿਹੜਾ ਸਮਾਨ ਲਿਆਉਣਾ ਕਿਹੜਾ ਮੈਨੂੰ ਪੁੱਛ ਕੇ ਲਿਆਉਣਾ ਹੁੰਨਾਗਾ ਤੂੰ? ਹਾਂ, ਡੰਗਰਾਂ ਵਰਗਾ ਦਿਮਾਗ ਤਾਂ ਭੋਰਾ ਨਹੀਂ ਰੱਬ ਨੇ ਦਿੱਤਾ ਹੈਗਾ। ਇਹੋ ਜਿਹੇ ਬਿੱਜੂ ਸਾਰੇ ਮੇਰੇ ਪੱਲੇ ਪਾਏ ਨੇਗੇ। ਪਰਾਂ ਹੋ ਜਾ ਹੁਣ, ਪੈ ਜਾਣ ਦੇ ਮੈਨੂੰ।